ਹਰਿਆਣਾ ਦੇ ਸਿਰਸਾ ਵਿੱਚ ਸਥਿਤ ਜੀਵਨ ਨਗਰ ਡੇਰੇ ਦੇ ਵਿੱਚ ਨਾਮਧਾਰੀ ਸੰਪਰਦਾ ਵਿਚਕਾਰ ਗੋਲੀਬਾਰੀ ਹੋਈ ਹੈ। ਠਾਕੁਰ ਦਲੀਪ ਸਿੰਘ ਅਤੇ ਠਾਕੁਰ ਉਦੇ ਸਿੰਘ ਦੇ ਸਮਰਥਕ ਆਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਏ ਨੇ, ਜਿਸ ਦੌਰਾਨ ਕਰੀਬ ਅੱਧੀ ਦਰਜਨ ਤੋਂ ਵੱਧ ਲੋਕ ਜ਼ਖਮੀ ਹੋ ਗਏ, ਜਿੱਥੇ ਲੁਧਿਆਣਾ ਦੇ ਐਸ ਪੀ ਐਸ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਇਲਾਕਾ ਜੀਵਨ ਨਗਰ ਦੇ ਵਿੱਚ ਨਾਮਧਾਰੀ ਗੁਰਦੁਆਰਾ ਸ੍ਰੀ ਭੈਣੀ ਸਾਹਿਬ ਲੋਹ ਲੰਗਰ ਦੀ ਕਾਫੀ ਜ਼ਮੀਨ ਅ, ਹੈਗੀ ਆ। ਉੱਥੇ ਸਾਡੇ ਬੰਦੇ ਖੇਤੀ ਵਾਸਤੇ ਅ, ਖਾਦ ਪਾ ਰਹੇ ਸੀ, ਕੋਈ ਕੰਮ ਕਰ ਰਹੇ ਸੀ, ਘਾਹ ਨਿਕਾਲ ਰਹੇ ਸੀ। ਉੱਥੇ ਅਚਾਨਕ ਜੀਵਨ ਨਗਰ ਡੇਰੇ ਵਾਲੇ ਬੰਦਿਆਂ ਨੇ ਆਣ ਕੇ ਸਾਡੇ ਬੰਦਿਆਂ ਤੇ ਸਿੱਧੀਆਂ ਗੋਲੀਆਂ ਚਲਾਈਆਂ। ਉਸ ਤੋਂ ਪਹਿਲਾਂ ਕਿ ਗੋਲੀ ਚੱਲਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੀ ਉੱਥੇ ਅ, ਪਹੁੰਚ ਚੁੱਕਿਆ ਸੀ, ਮੁਸਤੈਦ ਸੀ। ਉਹਨਾਂ ਦੀ ਵੀ ਉਹਨਾਂ ਬੰਦਿਆਂ ਨੇ ਪਰਵਾਹ ਨਹੀਂ ਕੀਤੀ। ਪੁਲਿਸ ਦੇ ਉੱਤੇ ਵੀ ਫਾਇਰਿੰਗ ਹੋਈ ਆ। ਪੁਲਿਸ ਦੀ ਗੱਡੀ ਬਲੈਰੋ ਦੇ ਉੱਪਰ ਦੋ ਗੋਲੀਆਂ ਵੱਜੀਆਂ ਹੈ। ਔਰ ਪ੍ਰਸ਼ਾਸਨ ਤੇ ਇੱਕ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਹੈ ਕਿ ਪ੍ਰਸ਼ਾਸਨ ਨੇ, ਅ, ਪੁਲਿਸ ਨੇ ਆਪਦੇ ਬੰਨਿਓ ਅਜੇ ਤੱਕ ਆਪਦੀ ਜਿਹੜੀ ਪੁਲਿਸ ਤੇ ਫਾਇਰਿੰਗ ਹੋਈ ਆ ਉਸ ਦੀ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਪਹਿਲੇ ਫਾਇਰ ਪੁਲਿਸ ਦੀਆਂ ਗੱਡੀਆਂ 'ਚ ਵੱਜੇ ਆ। ਉਸ ਤੋਂ ਬਾਅਦ ਕਰੀਬ ਕਰੀਬ ਸਾਡੇ ਅੱਠ ਦਸ ਬੰਦਿਆਂ ਦੇ ਉੱਤੇ ਉਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ। ਉਹ ਬੰਦੇ ਐਸ ਪੀ ਐਸ ਹਸਪੀਟਲ ਲੁਧਿਆਣਾ ਦਾਖਲ ਨੇ, ਸਰਸਾ ਤੋਂ ਰੈਫਰ ਹੋ ਕੇ ਇੱਥੇ ਪਹੁੰਚੇ ਨੇ ਬੰਦੇ। ਕਰੀਬ ਕਰੀਬ ਜ਼ਿੰਦਗੀ ਤੇ ਮੌਤ ਨਾਲ ਖੇਡ ਰਹੇ ਨੇ ਬੰਦੇ।
ਕਿੰਨੇ ਬੰਦੇ ਨੇ?
ਕਰੀਬ ਕਰੀਬ ਅੱਠ ਬੰਦੇ ਇੱਥੇ ਐਡਮਿਟ ਨੇ।
ਅੱਛਾ ਜੀ।
ਹੋਰ ਬੰਦਿਆਂ ਦੇ ਵੀ ਕੁਝ ਥੋੜਾ ਬਹੁਤ ਚੋਟਾਂ ਆਈਆਂ, ਉਹ ਬੰਦੇ ਐਡਮਿਟ ਨਹੀਂ ਹੋਏ।
ਗੋਲੀ ਕਿੰਨੇ ਕੁ ਜਾਣੇ ਤੇ ਲੱਗੀ ਹੈ?
ਗੋਲੀ ਅੱਠ ਬੰਦਿਆਂ ਦੇ ਲੱਗੀ, ਸਿੱਧੇ ਫਾਇਰ ਲੱਗੇ ਆ। ਪਤਾ ਨਹੀਂ ਅਜੇ ਉਹਨਾਂ ਦਾ ਡਾਕਟਰਾਂ ਨੇ ਕੀ ਰਿਜ਼ਲਟ ਦੇਣਾ ਹੈ। ਵੈਸੇ ਉਹ ਜ਼ਿੰਦਗੀ ਤੇ ਮੌਤ ਨਾਲ ਖੇਡ ਰਹੇ ਆ।
ਡੇਰੇ ਦਾ ਕਬਜ਼ਾ ਕਿੰਨਾ ਕੋਲੇ ਸੀਗਾ ਜੀ?
ਨਹੀਂ, ਡੇਰੇ ਦਾ ਕੋਈ ਵਿਵਾਦ ਨਹੀਂ ਹੈਗਾ। ਡੇਰੇ ਦਾ ਵੀ ਡੇਰਾ ਵੀ ਉਹ ਸਾਡਾ ਹੈ, ਸਤਿਗੁਰੂ ਜੀ ਦਾ। ਜਿੰਨੀ ਵੀ ਨਾਮਧਾਰੀ ਪੰਥ ਦੀਆਂ ਪ੍ਰਾਪਰਟੀਆਂ ਹੈ ਉਹ ਸਤਿਗੁਰੂ ਉਦੇ ਸਿੰਘ ਜੀ ਦੀਆਂ ਨੇ, ਉਹ ਗੱਦੀ ਨਸ਼ੀਨ ਨੇ। ਕੋਈ ਵੀ ਅਗਰ ਨਾਮਧਾਰੀ ਜਾਇਦਾਦ ਦੇ ਉੱਤੇ ਕੋਈ ਅ, ਬੈਠਾ ਹੈ ਤੇ ਉਹ ਨਜਾਇਜ਼ ਬੈਠਾ ਹੈ। ਜੋ ਸਤਿਗੁਰੂ ਉਦੇ ਸਿੰਘ ਜੀ ਦੇ ਹੁਕਮ ਤੋਂ ਬਾਹਰ ਬੈਠਾ ਉਹ ਨਜਾਇਜ਼ ਹੈ। ਉੱਥੇ ਡੇਰੇ ਦੇ ਕਬਜ਼ੇ ਦਾ ਕੋਈ ਇਸ਼ੂ ਨਹੀਂ ਸੀ ਹੈਗਾ। ਉਲਟਾ ਕਿ ਪ੍ਰਸ਼ਾਸਨ ਨੇ ਸਾਡੇ ਬੰਦਿਆਂ ਦੇ ਉੱਤੇ, ਸਾਡੇ ਉੱਤੇ ਹੀ ਨਜਾਇਜ਼ ਪਰਚਾ ਦਰਜ ਕੀਤਾ ਹੈ, ਉਹ ਜਿਹੜਾ ਕਿ ਬਿਲਕੁਲ ਸਰਾਸਰ ਗਲਤ ਹੈ। ਪ੍ਰਸ਼ਾਸਨ ਸ਼ਰੇਆਮ ਸਾਡੇ ਨਾਲ ਧੱਕਾ ਕਰ ਰਿਹਾ ਹੈ।
ਕਿਹਾ ਜਾ ਰਿਹਾ ਜੀ ਕੋਈ ਡੇਰੇ ਦਾ ਵਿਵਾਦ ਹੈਗਾ, ਜ਼ਮੀਨ ਦਾ ਕੋਈ ਰੌਲਾ ਹੈ।
ਨਹੀਂ ਜੀ, ਡੇਰੇ ਦਾ ਕੋਈ ਵਿਵਾਦ ਨਹੀਂਗਾ, ਬਿਲਕੁਲ ਕਿਸੇ ਵੀ ਤਰ੍ਹਾਂ ਦਾ ਵਿਵਾਦ ਨਹੀਂ। ਨਾ ਡੇਰੇ ਦੇ ਵਿੱਚ ਅਸੀਂ ਗਏ ਹਾਂ, ਨਾ ਕੋਈ ਸਾਡੇ ਬੰਦਿਆਂ ਦਾ ਡੇਰੇ ਜਾਣ ਦਾ ਕੋਈ ਮਕਸਦ। ਉਹ ਡੇਲੀ ਰੂਟੀਨ 'ਚ ਕੰਮ ਕਰਦੇ ਜੀ।
ਅੱਛਾ, ਉੱਥੋਂ ਲੁਧਿਆਣੇ ਦੀ, ਉੱਥੋਂ ਹਰਿਆਣਾ ਦੀ ਪੁਲਿਸ ਆ ਰਹੀ ਹੈ, ਲੋਕਲ ਪੁਲਿਸ ਹਰਿਆਣੇ ਦੀ?
ਅਹ ਸੁਣਨ 'ਚ ਆਇਆ ਜੀ ਅੱਜ ਉਹ ਆ ਰਹੇ ਨੇ ਇੱਥੇ ਬਿਆਨ ਲਿਖਣ, ਪਰ ਅਸੀਂ ਇਹ ਗੱਲ ਕਹਿੰਦੇ ਹਾਂ, ਬਿਆਨ ਤਾਂ ਡਾਕਟਰ ਸਾਹਿਬ ਦੱਸਣਗੇ ਕੋਈ ਬੰਦਾ ਬਿਆਨ ਦੇਣ ਦੇ ਅੱਜ ਕਾਬਿਲ ਹੈ ਵੀ ਜਾਂ ਨਹੀਂ ਹੈ।
ਹਾਂਜੀ।
ਮੈਂ ਥੋੜ੍ਹੀ ਜਿਹੀ ਬਰੀਫ ਡਿਟੇਲ ਦੇਣੀ ਚਾਹੁੰਦਾ ਹਾਂ ਕਿ ਪ੍ਰੈਸ ਦੇ ਵਿੱਚ ਇਹ ਖਬਰਾਂ ਆਈਆਂ ਨੇ ਕਿ ਦੋ ਧਿਰਾਂ ਵਿੱਚ ਲੜਾਈ ਹੋਈ ਹੈ ਡੇਰੇ ਨੂੰ ਲੈ ਕੇ ਜਿਹੜਾ ਜਾਂ ਜ਼ਮੀਨ ਨੂੰ ਲੈ ਕੇ। ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਸੰਨ ਦੋ ਹਜ਼ਾਰ ਬਾਰਾਂ ਵਿੱਚ ਜਦੋਂ ਨਾਮਧਾਰੀ ਪੰਥ ਦੇ ਉਸ ਸਮੇਂ ਦੇ ਜਿਹੜੇ ਵਰਤਮਾਨ ਪ੍ਰਮੁੱਖ ਸਨ ਸਤਿਗੁਰ ਜਗਜੀਤ ਸਿੰਘ ਜੀ ਦੇਹ ਦਾ ਓਹਲਾ ਕਰ ਗਏ, ਉਸ ਤੋਂ ਬਾਅਦ ਠਾਕੁਰ ਉਦੈ ਸਿੰਘ ਜੀ ਜਿਹੜੇ ਇਸ ਵੇਲੇ ਡੇਰਾ ਭੈਣੀ ਸਾਹਿਬ ਦੇ ਕਬਜ਼ਾਧਾਰੀ ਨੇ। ਕਬਜ਼ਾਧਾਰੀ ਸ਼ਬਦ ਇਸ ਕਰਕੇ ਵਰਤ ਰਹੇ ਹਾਂ ਕਿਉਂਕਿ ਸਤਿਗੁਰ ਜਗਜੀਤ ਸਿੰਘ ਜੀ ਨੇ ਗੱਦੀ ਉਹਨਾਂ ਨੂੰ ਨਹੀਂ ਦਿੱਤੀ। ਉਹਨਾਂ ਨੇ ਉਸ ਸਮੇਂ ਦੀ ਸਰਕਾਰ ਦੇ ਸਹਿਯੋਗ ਨਾਲ ਡੇਰਾ ਭੈਣੀ ਸਾਹਿਬ 'ਤੇ ਕਬਜ਼ਾ ਕੀਤਾ ਅਤੇ ਉਹਦੇ ਨਾਲ ਸੰਬੰਧਿਤ ਗੁਰਦੁਆਰਿਆਂ 'ਤੇ ਉਹ ਉਸ ਤੋਂ ਬਾਅਦ ਲਗਾਤਾਰ ਗੋਲੀਆਂ ਨਾਲ, ਡਾਂਗਾਂ ਨਾਲ, ਕੁੱਟਮਾਰ ਨਾਲ, ਡਰਾ ਕੇ, ਧਮਕਾ ਕੇ ਇੱਕ ਇੱਕ ਕਰਕੇ ਨਾਮਧਾਰੀ ਗੁਰਦੁਆਰਿਆਂ 'ਤੇ ਕਬਜ਼ਾ ਕਰ ਰਹੇ ਨੇ, ਜਿਨ੍ਹਾਂ ਦਾ ਬਕਾਇਦਾ ਸਾਡੇ ਕੋਲ ਰਿਕਾਰਡ ਇਸ ਵੇਲੇ ਮੌਜੂਦ ਹੈ। ਔਰ ਜਿੱਥੇ ਵੀ ਉਹ ਜਾਂਦੇ ਨੇ, ਸਰਕਾਰ ਅਤੇ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੰਮ ਕਰਦੇ ਨੇ। ਭਾਵੇਂ ਅਸ ਅਸੀਂ ਕਈ ਜਗ੍ਹਾ 'ਤੇ ਆਪਣੇ ਵੱਲੋਂ ਐਪਲੀਕੇਸ਼ਨਾਂ ਪ੍ਰਸ਼ਾਸਨ ਨੂੰ ਦਿੱਤੀਆਂ, ਪਰੰਤੂ ਫਿਰ ਵੀ ਸਾਡੇ ਬੰਦਿਆਂ ਦੀ ਕੁੱਟਮਾਰ ਹੋਈ, ਪੁਲਿਸ ਦੇ ਸਾਹਮਣੇ ਹੋਈ, ਵੀਡੀਓ ਦੇ ਸਾਹਮ ਵੀਡੀਓ ਵਿੱਚ ਇਹ ਸਾਰਾ ਕੁਛ ਮੌਜੂਦ ਹੈ। ਉਸ ਦੇ ਬਾਵਜੂਦ ਸਾਡੇ ਬੰਦਿਆਂ 'ਤੇ ਕ੍ਰੋਸ ਐਫ ਆਈ ਆਰ ਕਰਕੇ, ਉਹਨਾਂ ਨੂੰ ਡਰਾ ਧਮਕਾ ਕੇ ਅਤੇ ਉਹ ਗੁਰਦੁਆਰੇ ਇਹਨਾਂ ਨੇ ਖੋਹੇ, ਆਪਣੇ ਕਬਜ਼ੇ ਵਿੱਚ ਕੀਤੇ।
ਇਸ ਮੌਕੇ ਦੋਵੇਂ ਧਿਰਾਂ ਵੱਲੋਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬਾਕੀ ਇਸ ਲੜਾਈ ਦੇ ਅਸਲ ਕਾਰਨ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਣਗੇ। ਕੌਣ ਗਲਤ ਹੈ ਤੇ ਕੌਣ ਸਹੀ ਹੈ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।